ਪੁਰਾਣੀ ਗੱਲ ਹੈ, ਕਿਉਂਕਿ ਅੱਜ ਕੱਲ੍ਹ ਨਾ ਮਦਾਰੀ ਰਹੇ, ਨਾ ਹੀ ਉਹ ਲੋਕ ਰਹੇ, ਨਾ ਹੀ ਲੋਕਾਂ ਕੋਲੇ ਟਾਈਮ ਰਿਹਾ ਕਿ ਕਿਸੇ ਦਾ ਤਮਾਸ਼ਾ ਵੇਖਿਆ ਜਾਵੇ। ਮਦਾਰੀ ਕੀ ਕਰਦਾ ਸੀ? ਉੱਪਰ ਵੱਲ ਨੇਜਾ ਸੁੱਟ ਦਿੰਦਾ ਸੀ ਤੇ ਜਦੋਂ ਨੇਜਾ ਵਾਪਸ ਧਰਤੀ ਵੱਲ ਆਉਂਦਾ ਸੀ ਤਾਂ ਉਹਨੂੰ ਦੰਦਾਂ ਦੇ ਨਾਲ ਬੁੱਚ ਲੈਂਦਾ ਸੀ। ਇਸ ਤਰ੍ਹਾਂ ਮਦਾਰੀ ਵਾਰ-ਵਾਰ ਕਰਦਾ, ਲੋਕ ਤਾੜੀਆਂ ਮਾਰ ਕੇ ਉਸ ਦਾ ਸਵਾਗਤ ਕਰਦੇ ਤੇ ਸਾਰੇ ਲੋਕਾਂ ਦੇ ਇਕੱਠ ਦੇ ਵਿੱਚ ਇੱਕ ਜ਼ਿਮੀਂਦਾਰ ਭਰਾ ਜੱਟ ਸਿੱਖ, ਉਹ ਵੀ ਖੜਾ ਸੀ। ਉਹ ਮਦਾਰੀ ਕੋਲ ਜਾ ਕੇ ਕਹਿੰਦਾ ਕਿ ਇਹ ਮੈਂ ਵੀ ਕਰ ਲਵਾਂਗਾ, ਇਹ ਕੋਈ ਵੱਡੀ ਗੱਲ ਨਹੀਂ, ਇਹ ਮੈਂ ਵੀ ਕਰ ਲਵਾਂਗਾ। ਮਦਾਰੀ ਨੇ ਮਜ਼ਾਕ ਸਮਝਦੇ ਹੋਏ ਕਿਹਾ ਕਿ ਤੈਥੋਂ ਨਹੀਂ ਹੋਣਾ, ਉਹ ਆਂਹਦਾ ਮੈਂ ਕਰ ਲਵਾਂਗਾ। ਜਦੋਂ ਮਦਾਰੀ ਨੇ ਕਿਹਾ ਕਿ ਕਰਕੇ ਦਿਖਾ, ਜੱਟ ਉੱਪਰ ਵੱਲ ਨੇਜਾ ਸੁੱਟਿਆ, ਉਸਨੇ ਜਦੋਂ ਨੇਜਾ ਵਾਪਸ ਆਇਆ ਤਾਂ ਉਹਨੂੰ ਦੰਦਾਂ ਦੇ ਨਾਲ ਬੁੱਚ ਲਿਆ। ਮਦਾਰੀ ਵੇਖ ਕੇ ਹੈਰਾਨ ਹੋਇਆ, ਉਹਦੇ ਕੋਲ ਜਾ ਕੇ ਕਹਿਣ ਲੱਗਾ, ਹੇ ਭਰਾ, ਮੈਨੂੰ ਇਹ ਦੱਸ, ਤੂੰ ਗੁਰੂ ਕਿਸ ਨੂੰ ਧਾਰਨ ਕੀਤਾ, ਕਿਸ ਤੋਂ ਸਿੱਖਿਆ, ਕੌਣ ਤੇਰਾ ਗੁਰੂ ਹੈ? ਜੱਟ ਕਹਿਣ ਲੱਗਿਆ, ਮੈਂ ਕਿ ਕੋਈ ਮੇਰਾ ਗੁਰੂ ਨਹੀਂ, ਨਾ ਹੀ ਮੈਂ ਕਿਸੇ ਤੋਂ ਸਿੱਖਿਆ, ਇਹ ਮੈਂ ਆਪ ਸਿੱਖਿਆ। ਮਦਾਰੀ ਨੇ ਫਿਰ ਦੂਸਰੀ ਵਾਰ ਪੁੱਛਿਆ ਕਿ ਤੇਰਾ ਗੁਰੂ ਕੌਣ ਹੈ, ਕਿਹਤੋਂ ਸਿੱਖਿਆ? ਉਹਨੇ ਫਿਰ ਇਨਕਾਰ ਕਰ ਦਿੱਤਾ। ਮਦਾਰੀ ਨੇ ਜਦ ਤੀਜੀ ਵਾਰ ਪੁੱਛਿਆ ਤਾਂ ਜੱਟ ਨੇ ਜਦੋਂ ਤੀਜੀ ਵਾਰ ਮਨਾ ਕੀਤਾ ਤਾਂ ਮਦਾਰੀ ਕਹਿੰਦਾ, ਠੀਕ ਹੈ, ਤੂੰ ਬੋਲਿਆ ਝੂਠ, ਤੂੰ ਕਿਹਾ ਮੈਂ ਕਿਸੇ ਤੋਂ ਸਿੱਖਿਆ ਨਹੀਂ, ਕੋਈ ਮੇਰਾ ਗੁਰੂ ਨਹੀਂ। ਜੇ ਤੇਰਾ ਕੋਈ ਗੁਰੂ ਨਹੀਂ, ਤੂੰ ਆਪ ਸਿੱਖਿਆ, ਤਾਂ ਹੁਣ ਫਿਰ ਨੇਜਾ ਉੱਪਰ ਵੱਲ ਸੁੱਟ ਕੇ ਬੁੱਚ ਕੇ ਦਿਖਾ। ਜਦੋਂ ਜੱਟ ਨੇ ਉੱਪਰ ਵੱਲ ਨੇਜਾ ਸੁੱਟਿਆ, ਬੁੱਚਣ ਲੱਗਿਆ, ਨੇਜਾ ਉਹਦੇ ਦੰਦਾਂ ਨੂੰ ਤੋੜ ਕੇ ਉਹਦੇ ਨੱਕ ਤੇ ਸੱਟ ਮਾਰ ਕੇ ਉਹਨੂੰ ਜ਼ਖਮੀ ਕਰ ਗਿਆ। ਮਦਾਰੀ ਕਹਿਣ ਲੱਗਿਆ, ਤੂੰ ਆਪਣੇ ਗੁਰੂ ਦਾ ਨਾਂ ਛੁਪਾਇਆ, ਆਪਣੇ ਗੁਰੂ ਦਾ ਨਾਂ ਲੁਕੋਇਆ, ਤਾਂ ਕਰਕੇ ਤੇਥੋਂ ਦੂਸਰੀ ਵਾਰ ਬੁੱਚਿਆ ਨਹੀਂ ਗਿਆ। ਅਜੇ ਵੀ ਸੱਚੋ ਸੱਚ ਦੱਸ, ਤੇਰਾ ਗੁਰੂ ਕੌਣ ਹੈ? ਜੱਟ ਕਹਿੰਦਾ, ਜਦੋਂ ਮੈਂ ਖੇਤਾਂ ਵੱਲ ਜਾਂਦਾ ਹੁੰਦਾ ਸੀ, ਦਾਤੀ ਮੇਰੇ ਹੱਥ 'ਚ ਹੁੰਦੀ ਸੀ, ਮੈਂ ਇੱਕ ਬਗਲੇ ਨੂੰ ਵੇਖਿਆ, ਬਗਲਾ ਮੱਛੀ ਨੂੰ ਉੱਪਰ ਵੱਲ ਉਛਾਲਦਾ ਤੇ ਉਹਨੂੰ ਬੁੱਚ ਕੇ ਦੰਦਾਂ ਦੇ ਨਾਲ ਖਾ ਜਾਂਦਾ। ਮਦਾਰੀ ਕਹਿਣ ਲੱਗਿਆ, ਫਿਰ ਤਾਂ ਬਗਲਾ ਤੇਰਾ ਗੁਰੂ ਹੋਇਆ। ਉਹ ਕਹਿੰਦਾ, ਆਪਾਂ ਕਹਿ ਸਕਦੇ ਹਾਂ। ਤੇ ਮਦਾਰੀ ਕਹਿੰਦਾ, ਫਿਰ ਪਹਿਲਾਂ ਤੂੰ ਝੂਠ ਕਿਉਂ ਬੋਲਿਆ? ਉਹ ਕਹਿੰਦਾ, ਪਹਿਲਾਂ ਮੈਂ ਤਾਂ ਝੂਠ ਬੋਲਿਆ ਕਿਉਂਕਿ ਫਿਰ ਮੇਰੀ ਪਹਿਚਾਣ ਨਹੀਂ ਰਹਿਣੀ ਸੀ ਲੋਕਾਂ 'ਚ, ਲੋਕਾਂ ਨੇ ਮੈਨੂੰ ਨਹੀਂ ਪਹਿਚਾਨਣਾ ਸੀ, ਲੋਕਾਂ ਨੇ ਬਗਲੇ ਨੂੰ ਸ਼ਾਬਾਸ਼ੀ ਦੇਣੀ ਸੀ। ਮਦਾਰੀ ਕਹਿੰਦਾ ਤਾਂ ਨਹੀਂ, ਜੋ ਆਪਣਾ ਗੁਰੂ ਹੋਵੇਗਾ ਪਹਿਲਾਂ ਆਪਾਂ ਉਸ ਦਾ ਨਾਮ ਲਵਾਂਗੇ। ਤੁਸੀਂ ਕਿਸੇ ਨੂੰ ਵੀ ਗੁਰੂ ਧਾਰਨ ਕਰਦੇ ਹੋ, ਕਿਸੇ ਤੋਂ ਵੀ ਸਿੱਖਦੇ ਹੋ, ਕੋਈ ਵੀ ਤੁਹਾਨੂੰ ਸਿਖਾਉਂਦਾ, ਕੋਈ ਵੀ ਗੁਰ ਦਿੰਦਾ, ਉਸ ਦਾ ਨਾਂ ਆਪਣੇ ਨਾਂ ਤੋਂ ਪਹਿਲਾਂ ਲਓ ਤਾਂ ਤੁਹਾਡੀ ਜ਼ਿਆਦਾ ਤਰੱਕੀ ਹੋਵੇਗੀ। ਜੇਕਰ ਤੁਸੀਂ ਗੁਰੂ ਨੂੰ ਭੁੱਲ ਗਏ ਤੇ ਜਿਵੇਂ ਜੱਟ ਨੇ ਦੂਸਰੀ ਵਾਰ ਨੇਜਾ ਬੁੱਚ ਨਹੀਂ ਸਕਿਆ, ਤੇ ਉਵੇਂ ਫਿਰ ਤੁਸੀਂ ਵੀ ਕਾਮਯਾਬ ਨਹੀਂ ਹੋ ਸਕਦੇ। ਇੱਕ ਵਾਰ ਤੁੱਕਾ ਲੱਗ ਸਕਦਾ, ਦੋ ਵਾਰ ਲੱਗ ਸਕਦਾ, ਪਰ ਗੁਰੂ ਧਾਰਨ ਕਰੇ ਬਿਨਾਂ, ਗੁਰੂ ਦਾ ਨਾਮ ਲਏ ਬਿਨਾਂ ਤੁਸੀਂ ਅੱਗੇ ਵੱਲ ਨਹੀਂ ਵੱਧ ਸਕਦੇ। ਇਸ ਕਰਕੇ ਆਪਣੇ ਗੁਰੂ ਦਾ ਨਾਮ ਜ਼ਰੂਰ ਲਓ। ਇੱਦਾਂ ਹੀ ਸਿੱਖਿਆ ਦਾਇਕ ਕਹਾਣੀ ਹੈ ਕਿ ਜਿਸ ਤੋਂ ਆਪਾਂ ਸਿੱਖਿਆ ਜਾਵੇ, ਜਿਸ ਤੋਂ ਸਿੱਖਦੇ ਹਾਂ, ਜਿਸ ਤੋਂ ਗੁਰ ਲੈਂਦੇ ਹਾਂ, ਉਸ ਦਾ ਨਾਮ ਜ਼ਰੂਰ ਲੈਣਾ ਚਾਹੀਦਾ।